ਸ਼੍ਰੀ ਅਕਾਲ, DainikSavera TV ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਯਾਂਸ਼ੂ। ਅੱਜ ਜਿੱਥੇ ਕਿ ਆਗਾਮੀ ਤਿਉਹਾਰਾਂ ਨੂੰ ਲੈ ਕੇ ਅਤੇ ਨਾਲ ਹੀ ਨਾਲ 26 ਜਨਵਰੀ ਦੇ ਦਿਹਾੜੇ ਦੇ ਤਹਿਤ ਵੀ ਜੋ ਖਾਸ ਸਮਾਗਮ ਕਰਾਣੇ ਜਾਣੇ ਹਨ, ਉਹਨਾਂ ਦੇ ਵਿੱਚ ਲੋਕਾਂ ਦੀ ਸੁਰੱਖਿਆ, ਜਨਤਕ ਸੁਰੱਖਿਆ ਦੇ ਨਾਤੇ ਪੰਜਾਬ ਸੂਬੇ ਦੇ ਵੱਖ-ਵੱਖ ਖੇਤਰਾਂ ਦੇ ਵਿੱਚ CASO operation ਤਹਿਤ ਤਲਾਸ਼ੀਆਂ ਲਿੱਤੀਆਂ ਜਾ ਰਹੀਆਂ ਨੇ ਅਤੇ ਪੂਰੀ ਜਾਂਚ ਪੜਤਾਲ ਕੀਤੀ
punjab ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
2,31,000 ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ punjab ਬਣ ਰਿਹਾ ਹੈ ਰੰਗਲਾ punjab.
ਜਾ ਰਹੀ ਹੈ। ਉੱਥੇ ਹੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਲੰਧਰ ਤੋਂ। ਜਲੰਧਰ ਦੇ ਬੱਸ ਸਟੈਂਡ ਨੇੜੇ ਸੀਪੀ Swapan Sharma ਦੀ ਟੀਮ ਵੀ ਚੌਕਸ ਅਤੇ ਨਾਲ ਹੀ ਨਾਲ ਸੁਚੇਤ ਹੁੰਦੀ ਹੋਈ ਨਜ਼ਰ ਆ ਰਹੀ ਹੈ ਅਤੇ ਬੱਸ ਸਟੈਂਡ ਦੇ ਨੇੜਲੇ ਇਲਾਕਿਆਂ ਦੇ ਵਿੱਚ ਅਤੇ ਨਾਲ ਹੀ ਨਾਲ ਬੱਸ ਸਟੈਂਡ ਦੇ ਉੱਤੇ ਵੀ ਜਨਤਕ ਸੁਰੱਖਿਆ ਦੇ ਮੱਦੇਨਜ਼ਰ CASO operation ਚਲਾਇਆ ਗਿਆ। CASO operation ਤਹਿਤ ਸਪੈਸ਼ਲ ਨਾਕਾਬੰਦੀ, ਘੇਰਾਬੰਦੀ ਕੀਤੀ ਗਈ ਅਤੇ ਤਲਾਸ਼ੀ ਅਭਿਆਨ ਚਲਾਇਆ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਹਨ ਜਲੰਧਰ ਦੀਆਂ, ਜਲੰਧਰ ਦੇ ਬੱਸ ਸਟੈਂਡ ਦੀਆਂ। ਅਸੀਂ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਰੋਜ਼ ਮੁਸਾਫਿਰ ਜੋ ਨੇ, ਰਾਹਗੀਰ ਜੋ ਨੇ, ਉਹ ਜਲੰਧਰ ਬੱਸ ਸਟੈਂਡ ਵਿਖੇ ਪਹੁੰਚਦੇ ਨੇ ਅਤੇ ਜਲੰਧਰ ਬੱਸ ਸਟੈਂਡ ਦੇ ਨੇੜਲੇ ਇਲਾਕਿਆਂ 'ਚ ਵੀ ਜੋ ਲੋਕ ਰਹਿੰਦੇ ਨੇ, ਉਹਨਾਂ ਦੀ ਸੁਰੱਖਿਆ ਦੇ ਧਿਆਨ ਦੇ ਵਿੱਚ ਮੱਦੇਨਜ਼ਰ ਇਹ ਜੋ ਆਪਰੇਸ਼ਨ, CASO operation ਤਹਿਤ ਤਲਾਸ਼ੀ ਅਭਿਆਨ ਕੀਤਾ ਗਿਆ ਹੈ ਅੱਜ। ਅਤੇ ਕਹਿ ਸਕਦੇ ਹਾਂ ਕਿ ਸੂਬੇ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਅਜਿਹੇ ਕਈ ਅਭਿਆਨ ਜੋ ਨੇ ਚਲਾਏ ਗਏ ਨੇ ਅਤੇ ਪੁਲਿਸ ਵੱਲੋਂ ਪੂਰੀ ਚੌਕਸੀ ਅਤੇ ਸੁਚੇਤਤਾ ਦੇ ਨਾਲ ਲੋਕਾਂ ਦੀ ਸੁਰੱਖਿਆ ਦਾ ਧਿਆਨ ਰੱਖਿਆ ਜਾ ਰਿਹਾ ਹੈ। ਤਾਂ ਇਸ ਪੂਰੇ ਮਾਮਲੇ ਦੇ ਵਿੱਚ CASO operation ਤਹਿਤ ਜਾਂਚ ਪੜਤਾਲ ਕਰ ਰਹੇ ਪੁਲਿਸ ਅਧਿਕਾਰੀ ਦਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਸੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਚੈਕਿੰਗ ਕੀਤੀ ਜਾ ਰਹੀ ਹੈ ਬੱਸ ਸਟੈਂਡ ਤੇ, ਕਿਸ ਸੰਬੰਧ ਕੀਤੀ ਜਾ ਰਹੀ ਸਰ?
ਇਹ ਆ ਜੀ, ਜਿਸ ਤਰ੍ਹਾਂ ਲੋਹੜੀ ਦਾ ਤਿਉਹਾਰ ਹੋਣ ਕਰਕੇ ਔਰ ਕੱਲ੍ਹ ਮਾਘੀ ਵੀ ਆ ਔਰ ਆਉਣ ਵਾਲੇ 26 ਜਨਵਰੀ ਵੀ ਆ ਰਹੀ ਆ, ਤੇ ਤਿਉਹਾਰਾਂ ਦਾ ਹੋਣ ਕਰਕੇ ਸੀਜ਼ਨ ਬੱਸ ਸਟੈਂਡ ਤੇ ਕਾਫੀ ਰਸ਼ ਹੁੰਦਾ ਹੈ, ਜਿਹਦੇ ਵਿੱਚ ਮਤਲਬ ਕੋਈ ਸ਼ੱਕੀ ਭੈੜੇ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਔਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਤਲਬ ਜਿਹੜੀ ਇਹਦੇ ਸਾਰੇ ਪੁਆਇੰਟਾਂ ਨੂੰ ਚੈੱਕ ਕੀਤਾ, ਡੌਗ ਸਕੁਆਡ ਵਗੈਰਾ ਜਾਂ ਫੋਰਸ ਨਾਲ ਲੈ ਕੇ ਤੇ ਸਾਰੀ ਚੈਕਿੰਗ ਕੀਤੀ ਜਾ ਰਹੀ ਆ ਬੜੀ ਬਰੀਕੀ ਨਾਲ ਕਿ ਜਿਹੜੇ ਆ ਆਪਣੇ ਲੋਕ ਇੱਥੇ ਬੱਸ ਸਟੈਂਡ ਦੇ ਉੱਤੇ ਜੇ ਕੋਈ ਆਊਟਸਾਈਡਰ, ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਨਾ ਕੋਈ ਹੋਵੇ ਜਾਂ ਕੋਈ ਲਵਾਰਸ ਚੀਜ਼ ਨਾ ਪਈ ਹੋਵੇ।
ਸਰ, ਇਹ ਮੁਹਿੰਮ ਅੱਗੇ ਵੀ ਤਾਂ ਚੱਲਦੀ ਰਹੂਗੀ?
ਹਾਂਜੀ, ਇਹ ਸਮੇਂ-ਸਮੇਂ ਤੇ ਚੱਲਦੀ ਰਹਿੰਦੀ ਹੈ ਜੀ, ਕਿਉਂਕਿ ਮਤਲਬ ਜਦੋਂ ਵੀ ਮਤਲਬ ਇਹਦੇ ਵਿੱਚ ਸਾਨੂੰ ਲੱਗੇ ਕੁਝ ਦਿਨਾਂ ਬਾਅਦ ਅਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਂ ਪਾਰਕਿੰਗਾਂ ਵਗੈਰਾ ਦੀ ਚੈਕਿੰਗ ਕਰਦੇ ਰਹਿੰਦੇ ਹਾਂ।
ਚੈਕਿੰਗ ਕੀਤੀ ਜਾ ਰਹੀ ਹੈ ਬੱਸ ਸਟੈਂਡ ਤੇ, ਕਿਸ ਸੰਬੰਧ ਕੀਤੀ ਜਾ ਰਹੀ ਸਰ?
ਇਹ ਆ ਜੀ, ਜਿਸ ਤਰ੍ਹਾਂ ਲੋਹੜੀ ਦਾ ਤਿਉਹਾਰ ਹੋਣ ਕਰਕੇ ਔਰ ਕੱਲ੍ਹ ਮਾਘੀ ਵੀ ਆ ਔਰ ਆਉਣ ਵਾਲੇ 26 ਜਨਵਰੀ ਵੀ ਆ ਰਹੀ ਆ, ਤੇ ਤਿਉਹਾਰਾਂ ਦਾ ਹੋਣ ਕਰਕੇ ਸੀਜ਼ਨ ਬੱਸ ਸਟੈਂਡ ਤੇ ਕਾਫੀ ਰਸ਼ ਹੁੰਦਾ ਹੈ, ਜਿਹਦੇ ਵਿੱਚ ਮਤਲਬ ਕੋਈ ਸ਼ੱਕੀ ਭੈੜੇ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਔਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਤਲਬ ਜਿਹੜੀ ਇਹਦੇ ਸਾਰੇ ਪੁਆਇੰਟਾਂ ਨੂੰ ਚੈੱਕ ਕੀਤਾ, ਡੌਗ ਸਕੁਆਡ ਵਗੈਰਾ ਜਾਂ ਫੋਰਸ ਨਾਲ ਲੈ ਕੇ ਤੇ ਸਾਰੀ ਚੈਕਿੰਗ ਕੀਤੀ ਜਾ ਰਹੀ ਆ ਬੜੀ ਬਰੀਕੀ ਨਾਲ ਕਿ ਜਿਹੜੇ ਆ ਆਪਣੇ ਲੋਕ ਇੱਥੇ ਬੱਸ ਸਟੈਂਡ ਦੇ ਉੱਤੇ ਜੇ ਕੋਈ ਆਊਟਸਾਈਡਰ, ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਨਾ ਕੋਈ ਹੋਵੇ ਜਾਂ ਕੋਈ ਲਵਾਰਸ ਚੀਜ਼ ਨਾ ਪਈ ਹੋਵੇ।
ਸਰ, ਇਹ ਮੁਹਿੰਮ ਅੱਗੇ ਵੀ ਤਾਂ ਚੱਲਦੀ ਰਹੂਗੀ?
ਹਾਂਜੀ, ਇਹ ਸਮੇਂ-ਸਮੇਂ ਤੇ ਚੱਲਦੀ ਰਹਿੰਦੀ ਹੈ ਜੀ, ਕਿਉਂਕਿ ਮਤਲਬ ਜਦੋਂ ਵੀ ਮਤਲਬ ਇਹਦੇ ਵਿੱਚ ਸਾਨੂੰ ਲੱਗੇ ਕੁਛ ਦਿਨਾਂ ਬਾਅਦ ਅਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਂ ਪਾਰਕਿੰਗਾਂ ਵਗੈਰਾ ਦੀ ਚੈਕਿੰਗ ਕਰਦੇ ਰਹਿੰਦੇ ਹਾਂ।
ਚੈਕਿੰਗ ਕੀਤੀ ਜਾ ਰਹੀ ਹੈ ਬੱਸ ਸਟੈਂਡ ਤੇ, ਕਿਸ ਸੰਬੰਧ ਕੀਤੀ ਜਾ ਰਹੀ ਸਰ?
ਇਹ ਆ ਜੀ, ਜਿਸ ਤਰ੍ਹਾਂ ਲੋਹੜੀ ਦਾ ਤਿਉਹਾਰ ਹੋਣ ਕਰਕੇ ਔਰ ਕੱਲ੍ਹ ਮਾਘੀ ਵੀ ਆ ਔਰ ਆਉਣ ਵਾਲੇ 26 ਜਨਵਰੀ ਵੀ ਆ ਰਹੀ ਆ, ਤੇ ਤਿਉਹਾਰਾਂ ਦਾ ਹੋਣ ਕਰਕੇ ਸੀਜ਼ਨ ਬੱਸ ਸਟੈਂਡ ਤੇ ਕਾਫੀ ਰਸ਼ ਹੁੰਦਾ ਹੈ, ਜਿਹਦੇ ਵਿੱਚ ਮਤਲਬ ਕੋਈ ਸ਼ੱਕੀ ਭੈੜੇ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਔਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਤਲਬ ਜਿਹੜੀ ਇਹਦੇ ਸਾਰੇ ਪੁਆਇੰਟਾਂ ਨੂੰ ਚੈੱਕ ਕੀਤਾ, ਡੌਗ ਸਕੁਆਡ ਵਗੈਰਾ ਜਾਂ ਫੋਰਸ ਨਾਲ ਲੈ ਕੇ ਤੇ ਸਾਰੀ ਚੈਕਿੰਗ ਕੀਤੀ ਜਾ ਰਹੀ ਆ ਬੜੀ ਬਰੀਕੀ ਨਾਲ ਕਿ ਜਿਹੜੇ ਆ ਆਪਣੇ ਲੋਕ ਇੱਥੇ ਬੱਸ ਸਟੈਂਡ ਦੇ ਉੱਤੇ ਜੇ ਕੋਈ ਆਊਟਸਾਈਡਰ, ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਨਾ ਕੋਈ ਹੋਵੇ ਜਾਂ ਕੋਈ ਲਵਾਰਸ ਚੀਜ਼ ਨਾ ਪਈ ਹੋਵੇ।
ਸਰ, ਇਹ ਮੁਹਿੰਮ ਅੱਗੇ ਵੀ ਤਾਂ ਚੱਲਦੀ ਰਹੂਗੀ?
ਹਾਂਜੀ, ਇਹ ਸਮੇਂ-ਸਮੇਂ ਤੇ ਚੱਲਦੀ ਰਹਿੰਦੀ ਹੈ ਜੀ, ਕਿਉਂਕਿ ਮਤਲਬ ਜਦੋਂ ਵੀ ਮਤਲਬ ਇਹਦੇ ਵਿੱਚ ਸਾਨੂੰ ਲੱਗੇ ਕੁਛ ਦਿਨਾਂ ਬਾਅਦ ਅਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਂ ਪਾਰਕਿੰਗਾਂ ਵਗੈਰਾ ਦੀ ਚੈਕਿੰਗ ਕਰਦੇ ਰਹਿੰਦੇ ਹਾਂ।